ਭਗਵੰਤ ਸਿੰਘ ਤੁਹਾਡੀ ਪੁਲਿਸ ਬੀਜੇਪੀ ਦੇ ਲੀਡਰ ਤੇ ਬੀਜੇਪੀ ਦੇ ਵਰਕਰਸ ਤੇ ੱੱਕਾ ਨਹੀਂ ਕਰਦੀ ਉਹ ਸਿੱਧੇ ਸਿੱਧੇ ਗਰੀਬ ਲੋਕਾਂ ਦੇ ਢਿੱਡ ਤੇ ਲੱਤ ਮਾਰ ਰਹੀ ਹੈ ਕਿਉਂਕਿ ਉਹਨਾਂ ਗਰੀਬਾਂ ਨੂੰ ਉਹਨਾਂ ਦੀਆਂ ਬਣਦੀ ਸਹੂਲਤਾਂ ਜਿਹੜੀਆਂ ਕੇਂਦਰ ਸਰਕਾਰ ਦਿੰਦੀ ਹੈ ਚਾਹ ਆਯੂਸ਼ਮਾਨ ਕਾਰਡ ਹੈ ਚਾਹ ਉਹਨਾਂ ਦੇ ਲੋਨ ਹੈ ਚਾਹ ਉਹਨਾਂ ਦੇ ਕਿਸੇ ਕਿਸਮ ਦੀ ਜਿਹੜੀ ਸੂਧਾ ਕੇਂਦਰ ਤੋਂ ਆਂਦੀ ਹੈ ਉਹਨੂੰ ਦੇਣ ਵਾਸਤੇ ਜਿਹੜੇ ਕੈਂਪ ਲਾਏ ਜਾ ਰਹੇ ਸੀਗੇ ਤੇ ਤੁਸੀਂ ਪੁਲਿਸ ਦੀ ਤਸੱਦਤ ਜਿਹੜੀ ਹੈ ਬੀਜਪੀ ਕਾਰਜਕਰਤਾ ਤੇ ਲੀਡਰਾਂ ਤੇ ਕਰਾ ਰਹੇ ਲੋ ਭਗਵੰਦ ਮਾਨ ਜੀ ਅੱਜ ਐਸੇ ਸਿਲਸਿਲੇ ਚ ਤੁਸੀਂ ਮੇਰੇ ਹਲਕੇ ਅਬੋਰ ਬੱਲੂਆਣੇ ਦੇ ਅੰਦਰ ਸਾਡੇ ਡਿਸਟ੍ਰਿਕਟ ਦੇ ਪ੍ਰਧਾਨ ਕਾਕਾ ਕੰਬੋਜ ਜੀ ਤੇ ਸਾਡੇ ਜਿਹੜੇ ਕੈਂਡੀਡੇਟ ਸੀਗੇ ਬੱਲੂਆਣੇ ਤੋਂ ਵੰਦਨਾ ਜੀ ਉਹਨਾਂ ਦੋਨਾਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਫਾਜ਼ਿਲਕਾ ਲੈ ਗਏ ਉਹਨਾਂ ਨੂੰ ਤਾਂ ਲੈ ਗਏ ਪਰ ਤੁਹਾਡਾ ਕੀ ਖਿਆਲ ਹੈ ਬੀਜਪੀ ਦੇ ਕਾਰਜਕਰਤਾ ਘਰੇ ਬਹਿ ਜਾਣਗੇ ਭਗਵੰਦ ਮਾਨ ਜੀ ਮੈਂ ਚੱਲਿਆ ਕੱਲ ਉਸੇ ਪਿੰਡ ਜਿੱਥੋਂ ਤੁਸੀਂ ਕਾਕਾ ਕੰਬੋਜ ਵੰਦਨਾ ਜੀ ਨੂੰ ਫੜੇ ਮੈਂ ਚੱਲਿਆ ਉੱਥੇ ਉਹੀ ਕੈਂਪ ਕੱਲ ਮੈਂ ਜਾ ਕੇ ਲਾਉਂਗਾ 10 ਵਜੇ ਪਿੰਡ ਰਾਏਪੁਰੇ ਤੇ ਜੋ ساری ਪੁਲਿਸ ਹੋਵੇ ਕਰੋ ਗ੍ਰਿਫਤਾਰ ਕਿਨੂੰ ਕਿਨੂੰ ਗ੍ਰਿਫਤਾਰ ਕਰੋਗੇ ਕਰੋ ਸਭ ਤੋਂ ਪਹਿਲਾਂ ਸ਼ੁਰੂਆਤ ਸੁਨੀਲ ਜਾਖੜ ਤੋਂ ਕਰੋ ਕੱਲ ਉੱਥੇ ਮਿਲਦੇ ਆਂ ਫਿਰ ਪਤਾ ਲੱਗੂਗਾ ਤੁਹਾਨੂੰ ਕਿਹੜੇ ਪਾਵ ਦੇ ਵਿੱਚ ਤੁਸੀਂ ਗਰੀਬਾਂ ਦੇ ਢਿੱਡ ਤੇ ਕਿਸ ਤਰ੍ਹਾਂ ਲੱਤ ਮਾਰ ਸਕਦੇ ਹੋ ਜਿਹੜੇ ਆਮ ਆਦਮੀ ਪਾਰਟੀ ਦਾ ਨਾਮ ਲੈ ਕੇ ਤੁਸੀਂ ਲੋਕਾਂ ਨੂੰ ਬੇਵਕੂ ਬਣਾਇਆ ਅਜੇ ਆਮ ਆਦਮੀ ਦੇ ਮਗਰੇ ਕੁਝ ਡੰਗ ਲੈ ਕੇ ਪਏ ਹੋ ਆਓ ਕੱਲ ਉੱਥੇ ਰਾਏਪੁਰੇ ਪਹੁੰਚੋ ਤੇ ਮੈਂ ਕਹਣਾ ਉੱਥੇ ਚੱਲ ਕੇ ਇਹਨਾਂ ਨੂੰ ਦੱਸਾਂਗੇ ਵੀ ਬੀਜੇਪੀ ਜਿਹੜੀ ਇਹ ਸੰਘਰਸ਼ ਕਰਨੀ ਵਾਲੀ ਪਾਰਟੀ ਕਿਸ ਤਰ੍ਹਾਂ ਗਰੀਬਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੈ। ਭਗਵੰਤ ਮਾਨ ਜੀ ਤੁਹਾਡੀ ਪੁਲਸ ਬੀਜੇਪੀ ਦੇ ਲੀਡਰ ਤੇ ਬੀਜੇਪੀ ਦੇ ਵਰਕਰਸ ਤੇ ਤੱਕਾ ਨਹੀਂ ਕਰ ਰਹੀ। ਉਹ ਸਿੱਧੇ ਸਿੱਧੇ ਗਰੀਬ ਲੋਕਾਂ ਦੇ ਢਿੱਡ ਤੇ ਲੱਤ ਮਾਰ ਰਹੀ ਹੈ। ਕਿਉਂਕਿ ਉਹਨਾਂ ਗਰੀਬਾਂ ਨੂੰ ਉਹਨਾਂ ਦੀਆਂ ਬਣਦੀ ਸਹੂਲਤਾਂ ਜਿਹੜੀਆਂ ਕੇਂਦਰ ਸਰਕਾਰ ਦਿੰਦੀ ਹੈ ਚਾਹੇ ਆਯੋਸ਼ਮਾਨ ਕਾਰਡ ਹੈ ਚਾਹੇ ਉਹਨਾਂ ਦੇ ਲੋਨ ਹੈ ਚਾਹੇ ਉਹਨਾਂ ਦੇ ਕਿਸੇ ਕਿਸਮ ਦੀ ਜਿਹੜੀ ਸੂਦਾ ਕੇਂਦਰ ਤੋਂ ਆਂਦੀ ਹੈ ਉਹਨੂੰ ਦੇਣ ਵਾਸਤੇ ਜਿਹੜੇ ਕੈਂਪ ਲਾਏ ਜਾ ਰਹੇ ਸੀਗੇ ਤੇ ਤੁਸੀਂ ਪੁਲਿਸ ਦੀ ਤਸੱਦਤ ਜਿਹੜੀ ਹੈ ਬੀਜੇਪੀ ਕਾਰਜਕਰਤਾ ਤੇ ਲੀਡਰਾਂ ਤੇ ਕਰਾ ਰਹੇ ਹੋ ਲੋ ਭਗਵੰਦ ਮਾਨ ਜੀ ਅੱਜ ਇਸੇ ਸਿਲਸਲੇ 'ਚ ਤੁਸੀਂ ਮੇਰੇ ਹਲਕੇ ਅਬੋਰ ਬਲੂਆਣੇ ਦੇ ਅੰਦਰ ਸਾਡੇ ਡਿਸਟ੍ਰਿਕਟ ਦੇ ਪ੍ਰਧਾਨ ਕਾਕਾ ਕੰਬੋਜ ਜੀ ਤੇ ਸਾਡੇ ਜਿਹੜੇ ਕੈਂਡੀਡੇਟ ਸੀਗੇ ਬੱਲੂਆਣੇ ਤੋਂ ਵੰਦਨਾ ਜੀ ਉਹਨਾਂ ਦੋਨਾਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਫਾਜ਼ਿਲਕਾ ਲੈ ਗਏ ਉਹਨਾਂ ਨੂੰ ਤਾਂ ਲੈ ਗਏ ਪਰ ਤੁਹਾਡਾ ਕੀ خیال ਹੈ ਬੀਜੇਪੀ ਦੇ ਕਾਰਜਕਰਤਾ ਘਰੇ ਬਹਿ ਜਾਣਗੇ ਭਗਵੰਦ ਜੀ ਮੈਂ ਚੱਲਿਆ ਕੱਲ ਉਸੇ ਪਿੰਡ ਜਿੱਥੋਂ ਤੁਸੀਂ ਕੱਲ ਕੇ ਕੰਬੋਜ ਵੰਦਨਾ ਜੀ ਨੂੰ ਫੜੇ ਮੈਂ ਚੱਲਿਆ ਉੱਥੇ ਉਹੀ ਕੈਂਪ ਕੱਲ ਮੈਂ ਜਾ ਕੇ ਲਾਉਂਗਾ 10 ਵਜੇ ਪਿੰਡ ਰਾਏਪੁਰੇ ਭੇਜੋ ਸਾਰੀ ਪੁਲਿਸ ਉੱਥੇ ਕਰੋ ਗ੍ਰਿਫਤਾਰ ਕਿਹਨੂੰ ਕਿਹਨੂੰ ਗ੍ਰਿਫਤਾਰ ਕਰੋਗੇ ਕਰੋ ਸਭ ਤੋਂ ਪਹਿਲਾਂ ਸ਼ਨੀਲ ਜਾਖੜ ਤੋਂ ਕਰੋ ਕੱਲ ਉੱਥੇ ਮਿਲਦੇ ਆਂ ਫਿਰ ਪਤਾ ਲੱਗੂਗਾ ਤੁਹਾਨੂੰ ਕਿਹੜੇ ਪਾਉ ਦੇ ਵਿੱਚ ਤੁਸੀਂ ਗਰੀਬਾਂ ਦੇ ਢਿੱਡ ਤੇ ਕਿਸ ਤਰ੍ਹਾਂ ਲੱਤ ਮਾਰ ਸਕਦੇ ਹੋ ਜਿਹੜੇ ਆਮ ਆਦਮੀ ਪਾਰਟੀ ਦਾ ਨਾਮ ਲੈ ਕੇ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਇਆ ਅੱਜ ਆਮ ਆਦਮੀ ਜੇ ਮਗਰੋਂ ਕੁਝ ਡੰਗ ਲੈ ਕੇ ਪਏ ਹੋ ਆਓ ਕੱਲ ਉਥੇ ਰਾਏਪੁਰੇ ਪਹੁੰਚੋ ਤੇ ਮੈਂ ਕਹਿੰਦਾ ਉੱਥੇ ਚੱਲ ਕੇ ਇਹਨਾਂ ਨੂੰ ਦੱਸਾਂਗੇ ਵੀ ਬੀਜੇਪੀ ਜਿਹੜੀ ਇਹ ਸੰਘਰਸ਼ਾਂ ਦੀ ਕਲੀ ਪਾਰਟੀ ਕਿਸ ਤਰ੍ਹਾਂ ਗਰੀਬਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੈ ਭਗਵੰਤ ਜੀ ਤੁਹਾਡੇ ਪੁਲਿਸ ਬੀਜੇਪੀ ਦੇ ਲੀਡਰ ਤੇ ਬੀਜੇਪੀ ਦੇ ਵਰਕਰਸ ਤੇ ਤੱਕਾ ਨਹੀਂ ਕਰਦੀ ਉਹ ਸਿੱਧੇ ਸਿੱਧੇ ਗਰੀਬ ਲੋਕਾਂ ਦੇ ਢਿੱਡ ਤੇ ਲੱਤ ਮਾਰ ਰਹੀ ਹੈ ਕਿਉਂਕਿ ਉਹਨਾਂ ਗਰੀਬਾਂ ਨੂੰ ਉਹਨਾਂ ਦੀਆਂ ਬਣਦੀ ਸਹੂਲਤਾਂ ਜਿਹੜੀਆਂ ਕੇਂਦਰ ਸਰਕਾਰ ਦਿੰਦੀ ਹੈ ਚਾਹ ਆਯੂਸ਼ਮਾਨ ਕਾਰਡ ਹੈ ਚਾਹ ਉਹਨਾਂ ਦੇ ਲੋਨ ਹੈ ਚਾਹ ਉਹਨਾਂ ਦੇ ਕਿਸੇ ਕਿਸਮ ਦੀ ਜਿਹੜੀ ਸੂਧਾ ਕੇਂਦਰ ਤੋਂ ਆਂਦੀ ਹੈ ਉਹਨੂੰ ਦੇਣ ਵਾਸਤੇ ਜਿਹੜੇ ਕੈਂਪ ਲਾਏ ਜਾ ਰਹੇ ਸੀਗੇ ਤੇ ਤੁਸੀਂ ਪੁਲਿਸ ਦੀ ਤਸੱਦਤ ਜਿਹੜੀ ਹੈ ਬੀਜੇਪੀ ਕਾਰਜਕਰਤਾ ਤੇ ਲੀਡਰਾਂ ਤੇ ਕਰਾ ਰਹੇ ਹੋ ਲਓ ਭਗਵੰਦ ਮਾਨ ਜੀ ਅੱਜ ਐਸੇ ਸਿਲਸਿਲੇ ਚ ਤੁਸੀਂ ਮੇਰੇ ਹਲਕੇ ਅਬੋਰ ਬੱਲੂਆਣੇ ਦੇ ਅੰਦਰ ਸਾਡੇ ਡਿਸਟ੍ਰਿਕਟ ਦੇ ਪ੍ਰਧਾਨ ਕਾਕਾ ਕੰਬੋਜ ਜੀ ਤੇ ਸਾਡੇ ਜਿਹੜੇ ਕੈਂਡੀਡੇਟ ਸੀਗੇ ਬੱਲੂਆਣੇ ਤੋਂ ਵੰਦਨਾ ਜੀ ਉਹਨਾਂ ਦੋਨਾਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਫਾਜ਼ਿਲਕਾ ਲੈ ਗਏ ਉਹਨਾਂ ਨੂੰ ਤਾਂ ਲੈ ਗਏ ਪਰ ਥੋੜਾ ਕੀ ਖਿਆਲ ਹੈ ਬੀਜੇਪੀ ਦੇ ਕਾਰਜਕਰਤਾ ਘਰੇ ਬਹਿ ਜਾਣਗੇ ਭਗਵੰਦ ਜੀ ਮੈਂ ਚੱਲਿਆ ਕੱਲ ਉਸੇ ਪਿੰਡ ਜਿੱਥੋਂ ਤੁਸੀਂ ਕਾਕਾ ਕੰਬੋਜ ਵੰਦਨਾ ਜੀ ਨੂੰ ਫੜੇ ਮੈਂ ਚੱਲਿਆ ਉੱਥੇ ਉਹੀ ਕੈਂਪ ਕੱਲ ਮੈਂ ਜਾ ਕੇ ਲਾਉਂਗਾ 10 ਵਜੇ ਪਿੰਡ ਰਾਏਪੁਰੇ ਭੇਜੋ ਸਾਰੀ ਪੁਲਿਸ ਉੱਥੇ ਕੋਰੋ ਗ੍ਰਿਫਤਾਰ ਕਿੰਨੂ ਕਿਨੂ ਗ੍ਰਫਤਾਰ ਕਰੋਗੇ ਕਰੋ ਸਭ ਤੋਂ ਪਹਿਲਾਂ ਸ਼ੁਰੂਆਤ ਸੁਨੀਲ ਜਾਖੜ ਤੋਂ ਕਰੋ ਕੱਲ ਉੱਥੇ ਮਿਲਦੇ ਆਂ ਫਿਰ ਪਤਾ ਲੱਗੂਗਾ ਤੁਹਾਨੂੰ ਕਿਹੜੇ ਪਾਪ ਦੇ ਵਿੱਚ ਤੁਸੀਂ ਗਰੀਬਾਂ ਦੇ ਢਿੱਡ ਤੇ ਕਿਸ ਤਰ੍ਹਾਂ ਲੱਤ ਮਾਰ ਸਕਦੇ ਹੋ ਜਿਹੜੇ ਆਮ ਆਦਮੀ ਪਾਰਟੀ ਦਾ ਨਾਮ ਲੈ ਕੇ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਇਆ ਅਜੇ ਆਮ ਆਦਮੀ ਦੇ ਮਗਰ ਹੀ ਕੁਝ ਡੰਗ ਲੈ ਕੇ ਪਏ ਹੋ ਆਓ ਕੱਲ ਉੱਥੇ ਰਾਏਪੁਰੇ ਪਹੁੰਚੋ ਤੇ ਮੈਂ ਕਹਿੰਦਾ ਉੱਥੇ ਚੱਲ ਕੇ ਇਹਨਾਂ ਨੂੰ ਦੱਸਾਂਗੇ ਵੀ ਬੀਜੇਪੀ ਜਿਹੜੀ ਹੈ ਸੰਘਰਸ਼ ਕਰਨ ਵਾਲੀ ਪਾਰਟੀ ਕਿਸ ਤਰ੍ਹਾਂ ਗਰੀਬਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੈ